ਖਾੜੇ 'ਚ ਖਾੜੇ 'ਚ ਖੜ, ਖਾੜੇ 'ਚ ਖੜ, ਬੱਕਰੀਆਂ ਨੂੰ ਮੈਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਗ ਦਾ ਮੇਲਾ ਦਿਖਾਇਆ ਸੀਗਾ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਗ ਦੇ ਮੇਲੇ ਦੇ ਕੁਝ ਹੋਰ ਰੰਗ ਦਿਖਾਵਾਂਗੇ। ਸੋ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਆਪਾਂ, ਵੀਡੀਓ ਸਾਰੀ ਐਂਡ ਤੱਕ ਜ਼ਰੂਰ ਦੇਖਿਓ। ਤੇ ਚੱਲਦੇ ਹਾਂ ਆਪਾਂ, ਸਾਰਾ ਤੁਹਾਨੂੰ ਇੱਥੇ ਦਿਖਾਉਣੇ ਆ। ਇਹ ਕਾਫੀ ਖੁੱਲਾ ਗਰਾਊਂਡ ਹੈ ਤੇ ਇੱਥੇ ਦੂਰੋਂ ਦੂਰੋਂ ਬੱਕਰੀਆਂ ਨੇ ਜਿਹੜੀ ਉਹ ਲੈ ਕੇ ਆਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਮੱਥਾ ਟਿਕਾਉਣ ਵੀ ਇੱਥੇ ਲਿਆਂਦਾ ਜਾਂਦਾ ਬੱਕਰੀਆਂ ਨੂੰ, ਤੇ ਕਈ ਇੱਥੇ ਸੌਦੇ ਵੀ ਹੁੰਦੇ ਨੇ ਬੱਕਰੀਆਂ ਦੇ। ਉਹ ਸਾਰਾ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਈ ਬਹੁਤ ਦੂਰੋਂ ਦੂਰੋਂ ਆਏ ਨੇ, ਜਿਹੜੇ ਤੁਸੀਂ ਦੇਖ ਰਹੇ ਹੋ, ਜਿਵੇਂ ਟੈਂਪੂ ਖੜੇ ਨੇ ਹਨਾ, ਟਰਾਲੀਆਂ, ਟੈਂਪੂ, ਇਹਨਾਂ ਦੇ ਵਿੱਚ ਬੱਕਰੀਆਂ ਨੂੰ ਬਿਠਾ ਕੇ ਲਿਆਂਦਾ ਗਿਆ। ਲਓ ਜੀ, ਜਿਵੇਂ ਪਿਛਲੀ ਵੀਡੀਓ ਆਪਾਂ ਜਰਗ ਦਾ ਮੇਲਾ ਦਿਖਾਇਆ ਸੀ ਸਾਰਾ, ਤੇ ਇਹ ਵੀ ਇੱਕ ਜਰਗ ਦੇ ਮੇਲੇ ਦਾ ਹੀ ਭਾਗ ਆ। ਤੇ ਆ ਕੁਝ ਸਾਰਾ ਸਮਾਨ ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਜੁੱਤੀਆਂ ਲਾਈਆਂ ਹੋਈਆਂ ਨੇ ਇੱਥੇ। ਬਾਕੀ ਇੱਧਰ ਖਾਣ ਪੀਣ ਵਾਲੀਆਂ ਵੀ ਕੁਝ ਲੱਗੀਆਂ ਹੋਈਆਂ ਨੇ ਦੁਕਾਨਾਂ, ਤੇ ਆ ਵੀ ਸਾਰਾ ਸਮਾਨ। ਲਓ ਜੀ, ਤੇ ਚੱਲਦੇ ਹਾਂ ਆਪਾਂ ਹੋਰ ਅੱਗੇ ਦਿਖਾਉਣੇ ਆ ਜਾ ਕੇ ਤੁਹਾਨੂੰ। ਤੇ ਇੱਧਰ ਸਾਰੇ ਦੇਖੋ ਬੱਕਰੀਆਂ ਬੱਕਰੀਆਂ ਖੜੀਆਂ ਨੇ ਸਾਰੇ ਕਿਤੇ, ਦੇਖ ਸਕਦੇ ਹੋ ਤੁਸੀਂ। ਲਓ ਵੀ, ਆਪਾਂ ਵੀਡੀਓ ਦੇ ਵਿੱਚ ਲਾਈਵ ਸੌਦਾ ਵੀ ਦਿਖਾਵਾਂਗੇ ਹੁੰਦਾ, ਜਿਹੜਾ ਸੌਦਾ ਹੁੰਦਾ ਹੁੰਦਾ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਆ ਗਈਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦਿਖਾਉਣੇ ਆ ਹੋਰ। ਆ ਜਿਵੇਂ ਆ ਦੇਖੋ ਟੈਂਪੂ ਦੇ ਵਿੱਚ ਲੈ ਕੇ ਆਏ ਨੇ ਬੱਕਰੀਆਂ। ਲਓ ਜੀ, ਇਸ ਤਰ੍ਹਾਂ ਹੀ ਸਾਰੇ ਇੱਥੇ ਲੈ ਕੇ ਆਉਂਦੇ ਨੇ ਦੂਰੋਂ ਦੂਰੋਂ। ਹਾਂ ਲਓ ਜੀ, ਆਹ ਦੇਖ ਸਕਦੇ ਹੋ। ਤੇ ਇੱਧਰ ਅੱਗੇ ਵੀ ਚੱਲਦੇ ਹਾਂ ਆਪਾਂ, ਅੱਗੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਸਾਰਿਆਂ ਨੇ ਆਪਦੀ ਆਪਦੀ ਇੱਥੇ ਜਗ੍ਹਾ ਜਿਹੜੀ ਉਹ ਮਤਲਬ ਇੱਕ ਤਰੀਕੇ ਦੀ ਬੁੱਕ ਕਰਕੇ ਹਨਾ, ਸਾਰੀਆਂ ਆਪਦੀਆਂ ਬੱਕਰੀਆਂ ਇੱਥੇ ਖੜਾਈਆਂ ਹੋਈਆਂ ਨੇ। ਬਹੁਤ ਵੱਡਾ ਮੇਲਾ ਇਹ ਵੀ ਸਾਰਾ, ਬਹੁਤ ਵੱਡੀ ਜਗ੍ਹਾ ਦੇ ਵਿੱਚ ਆ ਜਿਹੜਾ ਉਹ ਲੱਗਿਆ ਹੁੰਦਾ।
ਲਓ ਵੀ ਆਹ ਵੀ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜਿਵੇਂ ਬਾਈ ਹੋਣੀ ਉਤਾਰ ਰਹੇ ਨੇ ਟੈਂਪੂ ਦੇ ਵਿੱਚੋਂ। ਲਓ ਜੀ, ਆਹ ਵੀ ਲੈ ਕੇ ਆਏ ਨੇ ਬਾਈ ਹੋਣੀ। ਇਸ ਇਸੇ ਤਰ੍ਹਾਂ ਸਾਰੇ ਇੱਥੇ ਲੈ ਕੇ ਆਉਂਦੇ ਨੇ ਬੱਕਰੀਆਂ। ਬਾਈ ਨੂੰ ਪੁੱਛਦੇ ਆ ਕਿੱਥੋਂ ਕਿੱਥੋਂ ਆਏ ਹੋ ਬਾਈ ਤੁਸੀਂ? ਕਿੱਥੋਂ ਆਏ ਵੀਰੇ? ਹੈ ਕਿੱਥੋਂ? ਆਡਲੂ, ਉਧਰੋਂ ਜਗਰਾਉਂ ਕੋਲੋਂ। ਠੀਕ ਹੈ, ਰਾਏਕੋਟ ਕੋਲੇ ਹਨਾ। ਹਾਂ, ਆਂਡਲੂ ਪਿੰਡ ਤੋਂ ਆਏ ਨੇ ਬਾਈ ਹੁਣੀ। ਦੇਖੋ ਜਰਗ ਇੰਨੀ ਦੂਰ। ਲਓ ਜੀ, ਤੇ ਅੱਗੇ ਚੱਲਦੇ ਹਾਂ ਆਪਾਂ, ਹੋਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਹ ਵੀ ਇੱਕ ਰੰਗ ਹੈ ਜਰਗ ਦੇ ਮੇਲੇ ਦਾ। ਪਹਿਲੀ ਵਾਰ ਬਣਾ ਰਹੇ ਹਾਂ ਆਪਾਂ ਇੱਧਰ ਵੀਡੀਓ ਆਹ ਵਾਲੇ ਪਾਸੇ ਦੀ। ਜਿਵੇਂ ਬਾਈ ਨੇ ਦੱਸਿਆ ਕਿ ਆਪਾਂ ਉਧਰੋਂ ਆਏ ਨੇ ਬਾਈ ਹੁਣੀ ਰਾਏਕੋਟ ਤੋਂ ਹਨਾ, ਜਿਹੜੇ ਟੈਂਪੂ ਦੇ ਵਿੱਚੋਂ ਉਤਾਰ ਰਹੇ ਸੀਗੇ ਬੱਕਰੀਆਂ। ਤੇ ਇਸੇ ਤਰ੍ਹਾਂ ਦੂਰੋਂ ਦੂਰੋਂ ਆਉਂਦੇ ਨੇ ਸਾਰੇ, ਕੋਈ ਕਿਤੋਂ ਕੋਈ ਕਿਤੋਂ ਹਨਾ। ਲਓ ਜੀ, ਇਸੇ ਤਰ੍ਹਾਂ ਸਾਰਿਆਂ ਨੇ ਆਪਦੀਆਂ ਅਲੱਗ-ਅਲੱਗ ਇੱਥੇ ਖੜਾਈਆਂ ਹੋਈਆਂ ਨੇ, ਅਲੱਗ-ਅਲੱਗ ਆਪਦੀ ਜਗ੍ਹਾ ਬਣਾ ਕੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਦੇਖ ਸਕਦੇ ਹੋ। ਇਹਨਾਂ ਦੇ ਬਹੁਤ ਮਹਿੰਗੇ ਮਹਿੰਗੇ ਮੁੱਲ ਹੁੰਦੇ ਨੇ। ਬਾਕੀ ਵੀਡੀਓ ਦੇ ਵਿੱਚ ਆਪਾਂ ਬੋਲੀ ਲੱਗਦੀ ਵੀ ਤੁਹਾਨੂੰ ਦਿਖਾਵਾਂਗੇ। ਹੂੰ ਬਹੁਤ ਵੱਡਾ ਇਹ ਖੁੱਲਾ ਗਰਾਊਂਡ ਹੈ, ਇਹ ਬਹੁਤ ਜਗ੍ਹਾ ਹੈ ਜਿੱਥੇ ਇਹ ਸਾਰਾ ਮੇਲਾ ਲੱਗਿਆ ਹੋਇਆ। ਤੇ ਕੁਝ ਖਾਣ ਪੀਣ ਵਾਲੀਆਂ ਵੀ ਇੱਥੇ ਜਿਹੜੀਆਂ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਜਿਵੇਂ ਗੰਨੇ ਦਾ ਰਸ।
ਚੱਲ ਕੋਈ ਨਹੀਂ, ਲੋਹੀ ਉਹ ਪੂਰੇ ਵਾਲਾਂ ਵਾਲੀ। ਹੱਸ ਕੇ ਗੱਲ ਨਾ ਕਰ, ਗੜਕੇ ਨਾ ਕਰ।
ਹੂੰ।
ਆ ਛੇਲੇ ਦਾ ਬੱਕਰੇ ਦਾ ਇੱਧਰ ਆ। ਓ ਯਾਰ, ਇਹ ਮੰਗੀ ਆ ਤੇਰਾ ਬੰਦਾ। ਇੱਧਰ ਆ, ਹੁਣ ਦੇਖੀ ਮੂਹਰੇ ਕਿਵੇਂ ਆਉਂਦਾ।
ਓਏ ਆ ਜਾ ਲਾਲੀ, ਲਾਲ ਦੁਪੱਟੇ ਵਾਲੀ ਬਣ ਗਈ ਲਾਲ ਪਰੀ।
ਓਏ ਉਹਨੂੰ ਉਹ ਤੇ ਕਰ ਲੈ, ਜ਼ੀਰੋ ਪੁਆਇੰਟ ਪੰਜ ਤੇ ਕਰ ਲਾ।
ਬੁੱਟੇ ਪਿੱਛੇ ਜ਼ੀਰੋ ਪੰਜ ਤੇ ਕਰ ਲੈ ਇਹਨੂੰ।
ਪਿੱਛੇ ਆ ਜਾ।
ਪਸੰਦ ਆ ਮੁੱਲ ਨੂੰ ਪਸੰਦ ਆਉਣਗੇ। ਜੋੜੀ ਦੇ ਦੱਸ ਕਿੰਨੇ ਪੈਸੇ। ਛਾਂਗੀ ਤਾਂ ਨਹੀਂ ਹੈਗੀ ਪੱਠ? ਖਿੱਚ ਲਾ ਉਰੇ ਰਾਜੂ।
ਲੈ
ਅਰੇ ਬਾਲ ਜੇ ਵਾਲੇ ਆ ਨਾ ਬੱਕਰੇ। ਚਲੋ ਕੰਡ ਵਾਲਾ ਥੋੜਾ, ਕੰਡ ਵਾਲਾ।
ਕੰਡ ਵਾਲਾ ਹੈ।
ਬੂਟੇ, ਮੈਕ ਲੈ ਕੇ ਨਹੀਂ ਆਇਆ?
ਬੋਲ ਦੇ, ਬੋਲ ਦੇ, ਬੋਲ ਦੇ, ਬੋਲ ਦੇ, ਜੈ ਜੈ।
ਮੈਕ ਲਾ ਨਾ ਯਾਰ।
ਉਹ ਬੋਲ ਦੇ, ਬੋਲ ਦੇ। ਬੱਕਰੇ ਦੇ ਅੱਡ ਬੋਲਦੇ, ਪੱਠ ਦੇ ਅੱਡ ਬੋਲਦੇ।
ਛਾਂਗ ਨਹੀਂ ਹੈਗਾ, ਛਾਂਗ ਨਹੀਂ ਹੈਗਾ।
ਬੋਲ ਦੇ।
ਹਾਂ, ਦੱਸੋ ਜੀ, ਦੱਸੋ।
ਜੋੜੀ ਦਾ ਦੱਸ ਦੇ ਪੈਸੇ।
ਹਿਸਾਬ ਦੇ ਪੈਸੇ ਮੰਗ ਲੈ, ਮੇਲੇ ਵਾਲਾ ਮੁੱਲ ਨਾ ਕਰੀ।
ਜੈ ਜੈ। ਹਾਂ,
ਹਿਸਾਬ ਦੇ ਹੈ ਦੋਵਾਂ ਦਾ ਅੱਸੀ।
ਇਹ ਕੀ ਮੰਗ ਲਿਆ? ਇਹ ਕੀ ਮੰਗ ਲਿਆ ਤੂੰ?
ਪਤਾ ਲੱਖੀ ਦਾ ਭਾਈ ਹੈ ਲਸਾੜੇ ਵਾਲੇ ਦਾ।
ਮੈਨੂੰ ਪਤਾ ਇਹਦੇ ਕੋਲ।
ਦੋਵਾਂ ਦੀ ਪੂਰੀ ਟੌਰ ਹੈ ਬੋਲਣ ਚ ਇਹਨਾਂ ਦੀ।
ਅੱਛਾ, ਦੋ ਹੀ ਪੱਠ ਵੀ ਇਹਦੇ ਨਾਲ।
ਕਰੇ ਬਾਈ, ਮਜ਼ਾ ਬਣਾ ਕੇ ਦੇਖ ਲਓ। ਉਹ ਤਾਂ ਮੈਂ ਚੈੱਕ ਕਰ ਲਈ।
ਰਾਜੂ, ਇੱਧਰ ਸੁਣ।
ਹਾਂਜੀ,
ਦੇਖ, ਵੀਹ ਦਾ ਬੱਕਰਾ ਪਾ ਦੇ, ਪੰਦਰਾਂ ਦੀ ਪੱਠ ਪਾ ਦੇ।
ਵੀਹ ਦਾ ਬੱਕਰਾ, ਪੰਦਰਾਂ ਦੀ ਪੱਠ, ਪੈਂਤੀ ਬਣ ਗਈ।
ਪੈਂਤੀ।
ਬੋਲ।
ਹਾਂ,
ਓਏ ਓਏ, ਐ ਨਾ ਕਰ, ਅਸੀਂ ਇੱਥੇ ਆ।
ਹੋਰ ਕੀ ਚੜ।
ਤੂੰ ਅੱਸੀ ਹਜ਼ਾਰ ਮੰਗ ਲਿਆ।
ਪੰਦਰਾਂ ਦੇ ਪੱਚੀ ਮੋੜ ਤੇ, ਪੰਦਰਾਂ ਦੇ ਪੱਚੀ ਮੋੜ ਤੇ ਮੇਰੀ ਜਾਨ ਜਾਣ ਦਾ ਖਤਰਾ। ਹੋਰ ਦੱਸ ਕੀ ਕਰਾਂ? ਠੀਕ ਹੈ, ਬਟਲਾ ਰੁਪਈਏ। ਇਹ ਕੰਡ ਜੀ ਵਾਲਾ ਹੀ ਆ, ਚੱਕ ਦੇ ਫੱਟੇ।
ਨਹੀਂ, ਕੰਡ ਤਾਂ ਹੁਣ ਤੈਨੂੰ ਪਤਾ ਹੀ ਇਹਦਾ, ਊਂ ਤੇਰਾ ਕਹਣਾ ਬਾਲ ਝਾੜ ਜੂ।
ਤੈਂ ਤਾਂ ਝਾੜੇ ਨਹੀਂ ਹਲੇ ਵਾਲ। ਤੂੰ ਵੀ ਝਾੜਦਾ ਵਾਲ ਅੱਜ।
ਓ ਜੈ ਜਾ, ਜੈ ਜਾ,
ਮੈਂ ਤਾਂ ਝਾੜ ਕੇ ਆਇਆ, ਦੇਖ ਲੈ। ਹੋਰ
ਜੈ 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 ਜੈ। ਬੋਲ ਬੋਲ ਬੋਲ।
ਬੱਕਰੀ ਲੰਘ ਗਈ।
ਉਹ ਘੱਟ ਕਰ, ਤੂੰ ਪਹਿਲਾਂ ਹੀ ਉੱਤੇ ਮੰਗ ਲਿਆ ਨਾ। ਤੂੰ ਗਲਤ ਮੰਗਿਆ ਪਹਿਲਾਂ ਹੀ, ਪਹਿਲਾਂ ਹੀ ਗਲਤ ਮੰਗਿਆ।
ਨਹੀਂ ਆ, ਉਹ ਦੱਸ। ਉਹ ਨਹੀਂ,
ਦੱਸ।
ਬੱਕਰਾ ਵੀ ਚੰਗਾ ਬਹੁਤ ਆ, ਪੱਠ ਬਹੁਤ ਵਧੀਆ ਯਾਰ। ਭੈਣ ਚੋ ਕੰਨ ਦਾ ਦੇਖ ਲੈ ਵੜਦੇ।
ਕੰਨਾਂ ਦੀ ਮੁੱਲ ਹੈ ਫਿਰ ਇਹ।
ਤੂੰ ਪੈਸੇ ਵੀ ਤੈਨੂੰ ਚੰਗੇ ਲੱਗਦੇ ਨਾ।
ਮੁੱਲੇ ਕੰਨਾਂ ਦਾ।
ਮੇਮਣਾ ਦੋਨੇ ਲੈ ਜਾ ਹੁਣ।
ਓਏ ਛੱਤੀ ਦੇ ਦੇਣੇ ਨੇ, ਛੱਤੀ ਦੇ ਦੇਣੇ ਨੇ। ਸੁਣੋ ਵੀ ਸੁਣੋ, ਛੱਤੀ ਦੇ ਦੇਣੇ ਨੇ।
ਜਾ ਫੜ। ਜੇ ਤੂੰ ਕਹਿ ਕਹਿ
ਛੱਤੀ ਹਜ਼ਾਰ ਲੈ। ਉਹ ਨਹੀਂ, ਸੈਂਤੀ ਦੇ ਦੇਣੇ ਨੇ। ਫਿਰ ਕਿਉਂ ਮਾਰਦਾ? ਜੇ ਤਾਂ ਤੂੰ ਹੀ ਆ ਜਾ ਫਿਰ। ਕੋਈ ਨਹੀਂ, ਚੋਲੇ ਬਣ ਗਏ ਦੋ, ਮੈਂ ਇਕੱਲਾ। ਉਰੇ ਆ, ਖਾੜੇ ਚ ਖਾੜੇ ਚ ਹੱਸ ਕੇ ਗੱਲ ਨਾ ਕਰ, ਤੇਰੇ ਪਸ਼ੂ ਵੇਚ ਦੂੰ ਮਿੰਟ ਚ ਮੈਂ। ਕਿਉਂ ਬਈ? ਮੇਰੇ ਮੁੱਠੀ ਚ ਹੁਣ ਜਾਨ ਹੈ ਅਗਲੇ ਦੀ, ਜਾਨ ਹੈ ਜਾਨ ਅਗਲੇ ਦੀ ਮੁੱਠੀ ਚ ਮੇਰੇ। ਹੁਣ ਚੱਕੂ ਫੱਟੇ ਮੈਂ ਬਣ ਕੇ ਖੜ ਕੁਛ ਨਹੀਂ, ਮੈਂ ਵੀ ਨਾ ਕਿਹਾ ਕਰੋ ਵੇਚਦੇ ਆ, ਜਵਾਬ ਦੇ ਦੇ ਚਿੱਟਾ। ਕਿਉਂ ਬਈ?
ਚੱਲ ਹੁਣ ਤੈਨੂੰ ਕਹੇਗਾ ਪੰਜ
ਚਿੱਟਾ ਜਵਾਬ ਦੇ ਦੇ, ਮੈਂ ਵੇਚਦਾ ਹੀ ਨਹੀਂ ਹੈਗਾ। ਉਹੀ ਨਾ ਵੇਚਣ ਦੀਆਂ ਨਾ ਗੱਲਾਂ ਨਾ ਕਰ।
ਆਉਂਦਾ ਕੀ ਆਉਣਾ ਮੇਰੇ ਨਾਲ ਰੱਖਾ ਬਹੁਤ ਆ।
ਉਹ ਸੁਨੱਖਾ ਨਾ ਹੈਗਾ, ਸਿੱਧੇ ਜਿਹਾ ਮੱਥਾ।
ਓਏ ਕੋਈ ਸੁਨੱਖੇ ਨੂੰ ਕੁਛ ਨਹੀਂ ਇਹਨੇ ਰੱਖਣਾ। ਇੱਥੋਂ ਗਿਆ ਉੱਥੇ ਆਇਆ, ਚੱਲੀ ਜਾਣੇ ਤੁਰਦੇ ਤੁਰਦੇ ਦੋ ਦੰਦ ਹੋ ਗਿਆ।
ਲੈ ਉੱਚੇ ਮੱਥਾ ਹੌਲੀ ਚੱਲੀ।
ਦੰਦ ਦਾ ਤੋੜਿਆ ਹਜੇ। ਹਟ ਹਟ।
ਰਾਜੂ ਪਾ ਦੇ
ਓਏ ਚੱਲ ਫੁੱਟ ਜੂ ਮਾਂ ਦਾ ਹੈ।
ਲਾ ਦੇ ਰਾਜੂ, ਤੈਨੂੰ ਕਹਿਦਾ।
ਦੋ ਘੱਟ ਚਾਲੀ ਦੇ ਦਿੰਨੇ ਜਾਈਏ, ਤੇਰੀ ਮਰਜ਼ੀ ਆ, ਹੁਣ ਮੈਂ ਚੱਲਿਆ।
ਮੁੱਲ ਲੱਗ ਗਿਆ ਬਸ, ਕਾਹਨੂੰ ਉਹ ਕਰੀ ਜਾਂਦੇ ਆ।
ਉਹਦੇ ਬਿਨਾ ਪੁੱਛ ਮੈਨੂੰ ਆਰਡਰ ਹੈ, ਮੈਨੂੰ ਪਤਾ ਵੀ ਪਸ਼ੂ ਕਿੱਥੇ ਵਿਕਦਾ।
ਚੱਲ ਪੰਤਾਲੀ ਦੇ ਪਾ।
ਨਾ ਨਾ ਰਹਿਣ ਦੇ ਰਾਜੂ ਯਾਰ,
ਇਹ ਵੇਚਦੇ ਆ।
ਨਾ ਨਾ ਰਾਜੂ,
ਖੜਾ ਖੜਾ ਉਰਾ ਭੱਜਣਾ ਆ, ਭੱਜਣਾ ਵਿਚਾਲੇ ਆ ਖਾੜੇ ਦੀ ਆ, ਭੱਜਣਾ ਫਿਰ ਹੁਣ। ਉਰੇ ਆ, ਉਰੇ ਭੱਜਦਾ ਕਾਹਨੂੰ ਐ? ਉਰੇ ਆ, ਮੈਂ ਖਿੱਚ ਕੇ ਲਿਆਉ, ਮੈਂ ਖਿੱਚ ਕੇ ਲਿਆਉ। ਤੋਰੇ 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 ਖਾੜੇ ਚ, ਖਾੜੇ ਚ ਖੜ, ਖਾੜੇ ਚ ਖੜ, ਬੱਕਰੀਆਂ ਲਊ ਮੈਂ ਖਾੜੇ ਚ, ਆਈ ਖਾੜੇ ਚ, ਖਾੜੇ ਚ, ਖਾੜੇ ਖਾੜੇ ਖਾੜੇ।
ਨਾ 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 ਉਹ ਫਿਰ ਨਾ ਕਾਹਨੂੰ ਕਾਹਨੂੰ ਨਾ ਨਾ।
ਏ ਅੜ ਗਏ ਬਈ ਪਹਿਲਵਾਨ, ਅੜ ਗਏ ਓਏ ਦੋਏ, ਅੜ ਗਏ, ਅੜ ਗਏ। ਲੈ ਖਾੜੇ ਇੱਥੇ ਖਲੋ ਜਾ, ਖੜ ਹੁਣ ਇੱਥੇ ਖੜ।
ਯਾਰ ਰਾਜੂ ਤੂੰ ਜਾਇਜ਼ ਲਾ ਦੇ, ਇੱਕ ਮਿੰਟ ਜਾਇਜ਼ ਲਾ ਦੇ ਨਾ ਵੈਸੇ ਠੀਕ ਹੈ।
ਖੜ ਜਾ, ਲੈ ਮਰ ਜਾ, ਦੋ ਮਿੰਟ, ਦੋ ਮਿੰਟ ਖੜ ਹੁਣ।
ਦੋ ਘੱਟ
ਓਏ ਖੜ ਜਾ, ਖੜ ਹੁਣ, ਮਰ ਜਾ। ਤੈਨੂੰ ਮੈਂ ਵੇਚ ਕੇ ਦਿਖਾਵਾਂ, ਵੇਚ ਕੇ ਦਿਖਾਊਂ ਤੈਨੂੰ ਪਸ਼ੂ।
ਓਏ ਇੱਕ ਮਿੰਟ ਰੁਕ ਯਾਰ, ਖੜ ਜਾ ਯਾਰ।
ਖੜ ਜਾ ਫਿਰ ਯਾਰ, ਖੜ ਜਾ ਤਾਂ ਖੜ ਜਾ, ਖੜ ਜਾ, ਖੜ ਇੱਥੇ, ਖੜ ਇੱਥੇ।
ਖੜ ਜਾ, ਖੜ ਜਾ, ਡਰੇ ਨਹੀਂ ਕਰਦੇ, ਖੜ ਜਾ।
ਪੈਕ ਹੋ ਕੇ ਦਾ ਪਰੇ ਜਾ ਲੈਣਾ ਮੇਰਾ। ਖੜ। ਇਹ ਲੈ ਲੈ ਲਈਏ, ਲੈ ਲਈਏ ਓਏ, ਉਹ ਦੇ ਦੀਏ।
ਹਾਂ
ਚੁੱਪ ਕਰ ਜਾ, ਚੁੱਪ ਕਰ, ਚੁੱਪ ਕਰ ਜਾ ਤੂੰ।
ਉਹ ਲੈ ਵੀ ਖੜ ਜਾ ਹੁਣ, ਮਰ ਜਾ, ਖੜ ਜਾ। ਜਮਾ ਵੀ ਇੱਕ ਰੁਪਿਆ ਨਾ ਤਾਂ ਕਹਿਦਾ। ਉਹ ਲੈ ਵੀ ਯਾਰੀ ਆ ਜਾ ਰੇ ਬਾਂਡੇ। ਕੋਈ ਨਹੀਂ ਹਾਂ, ਓਏ ਨਹੀਂ ਲੜਦਾ ਇਹ ਤਾਂ।
ਇਹਦਾ ਦਿਖਾਇਆ ਇਹਨੂੰ ਹੱਥ।
ਆ ਫਿਰ ਠਿਕਦਾ ਨਹੀਂ ਹੈਗਾ। ਉਸ ਤੋਂ ਬਾਅਦ ਸਾਡਾ ਝੰਡੀ ਦਾ ਘੋਲ ਹੱਥ ਨੇ। ਕਿਉਂ ਬਈ?
ਰਾਜੂ ਹੱਥ ਨਹੀਂ ਬੱਟਾ।
ਨਾ ਨਾ ਬਸ ਨਹੀਂ ਨਹੀਂ ਰਹਿਣ ਦੇ।
ਦੋਏ ਭਾਈ, ਦੋਏ ਭਾਈ ਅੱਜ ਲੜਾਂਗੇ, ਅੱਜ ਦੋਏ ਭਾਈ ਕੁਸ਼ਤੀ ਕਰਾਂਗੇ।
ਤੇਰੀ ਮਗਾਵਾ ਰੜ ਕਰ।
ਮਿਲ ਗਿਆ ਹੱਥ ਸਾਡਾ, ਚਾਰ ਵਜੇ ਦੀ ਕੁਸ਼ਤੀ। ਮਹਾ ਐ ਨਾ ਦੋਏ ਭਾਈ
ਇਹ ਲਾਜ ਕਹੂੰ ਤੂੰ ਨਾ ਦੇਖੀ
ਮਖਾ ਚਵੀ ਵੀ ਨਹੀਂ।
ਇਹਦਾ ਬੰਦ ਨਹੀਂ।
ਮਖਾ ਤੇਰੇ ਨਾਲ ਵੀਡੀਓ ਮੇਰੀ ਬਣੀ ਹੋਈ ਆ ਬਗਲੀ ਦੇ ਮੇਲੇ ਮੂੰਹ ਤੇ ਚੇਲੇ। ਕਿਉਂ ਬਈ? ਲੈ ਖੜ, ਸੌਦਾ ਕਰ ਇਧਰ, ਲੈ ਸੌਦਾ ਇਧਰ ਮੂੰਹ ਕਰ, ਵੀਡੀਓ ਕਰੀ।
ਚੱਲ ਰਾਜੂ ਠੀਕ ਹੈ, ਤੂੰ ਲਾ ਦੇ ਤੇ ਲਾ ਦੇ।
ਓਏ ਇੱਥੇ ਕਰ।
ਦੋ ਘੱਟ ਚਾਲੀ ਲਾਤਾ ਫੜ, ਦੋ ਘੱਟ ਚਾਲੀ ਲਾਤਾ ਕੋਈ ਨਾ ਫੜ।
ਉਹ ਨਹੀਂ ਨਹੀਂ, ਦੋ ਘੱਟ ਚਾਲੀ ਦੇਣ ਦੇਣਾ ਯਾਰ।
ਉਹ ਖੜ ਜਾ, ਖੜ ਜਾ,
ਨਹੀਂ ਮੈਂ ਪੰਤਾਲੀ ਕਹਿੰਦਾ, ਪੰਤਾਲੀ ਤੋਂ ਘੱਟ ਦੇਣਾ ਹੀ ਨਹੀਂ।
ਆ ਰਾਜੂ ਖੜ ਜਾ, ਖੜ ਜਾ।
ਓਏ ਗੱਲ ਸੁਣ ਯਾਰ, ਖੜ ਜਾ ਯਾਰ। ਵੇਚਦੀ ਆਪਾਂ ਕਿੰਨੇ ਬੋਲ?
ਕਿੰਨੇ? ਉਹ ਖੜ ਜਾ, ਕਿੰਨੇ ਦੇ ਬਈ?
ਤਰਤਾਲੀ ਦੇ, ਤਰਤਾਲੀ ਦੇ ਕਹਿੰਦਾ ਤਾਂ।
ਉਹ ਨਹੀਂ ਨਹੀਂ, ਤਰਤਾਲੀ ਤਰਤੂਲੀ ਦੇ
ਚਾਰ ਉੱਤੇ ਚਾਲੀ ਦੇ। ਇਹ ਲੈ ਵੇਚਦੇ ਬਾਈ, ਉਰੇ ਆ ਜਾ।
ਉਹ ਨਹੀਂ, ਉਹ ਨਹੀਂ ਰਾਜੂ, ਉਹਦਾ ਮੈਂ ਕਹਿਤਾ
ਬਸ ਹੁਣ ਰਾਜੂ ਇਦੋਂ ਬਣੀ ਨਾ ਹੁਣ।
ਕੀ ਗੱਲ ਯਾਰ?
ਕਹਿਤਾ ਹੁਣ
ਚੱਲ
ਗੱਲ ਕਰ ਲੈਣਾ, ਕਹਿਤਾ ਕਹਿਤਾ ਨਹੀਂ।
ਇਹ ਲੈ ਤਾਰੀ ਮੈਂ ਵੇਚੂਗਾ ਦੇ ਤੇ। ਇਹ ਲੈ ਵੀ ਇੱਕ ਘੱਟ ਚਾਲੀ ਦੇ ਵੇਚ ਤੇ, ਚੱਕ
ਉਹ ਨਹੀਂ,
ਫੜ ਲੈ, ਫੜ।
ਚੱਕ।
ਉਹ ਨਹੀਂ ਨਹੀਂ, ਤੂੰ ਪਰੇ ਹੋ।
ਓਏ ਫੜ ਲੈ ਨਾ, ਮਰ ਜਾ।
ਪੰਤਾਲੀ ਤੋਂ ਘੱਟ ਦੇਣੀ ਨਹੀਂ ਯਾਰ ਬੱਕਰੀਆਂ।
ਚੱਲ ਕੋਈ ਨਾ, ਇੱਧਰ ਆਇਆ, ਗੁੱਸੇ ਨਾ ਹੋ, ਇੱਧਰ ਆ।
ਬਸ ਓਏ, ਲੰਗਾ ਤੇ ਗਾਕਾ। ਮੰਨ ਲੈ ਗੱਲ, ਮੰਨ ਲੈ।
ਉਹ ਨਹੀਂ, ਕੀ ਕਰਨਾ, ਪੈਸੇ ਹੈਗੇ।
ਵੀਰੇ ਖੁਸ਼ ਹੋ ਕੇ ਜੀ, ਇੱਧਰ ਸੁਣਾ, ਖੁਸ਼ ਹੋ ਕੇ ਜੀ ਜਾਏਗਾ।
ਉਹ ਦਵਾਂਗੇ ਯਾਰ, ਹੁਣ ਮੁੱਲ ਕਰਤਾ ਤੈਨੂੰ ਯਾਰ, ਹੁਣ ਦਈ ਰਹੇ ਆ।
ਚੱਲ ਰਾਜੂ ਯਾਰ, ਕੱਚਾ ਨਾ ਬਣੇ ਇਹਨੂੰ ਨਾ ਨਾ, ਪੂਰੇ
ਪੂਰੇ ਚਾਲੀ ਦੇ,
ਨਹੀਂ,
ਚਾਲੀ ਦੇ ਫੜਾ ਫੜਾ
ਪੂਰੇ ਚਾਲੀ ਦੇ ਫੜ ਓਏ
ਚਾਲੀ ਦਾ ਵੀ ਨਹੀਂ ਦੇਣੇ।
ਫੜਾ ਫੜ ਫੜ
ਉਹ ਨਹੀਂ ਨਹੀਂ,
ਤਾਰੀ।
ਫੜ ਫੜ
ਏ, ਹੋ ਗਿਆ ਬਸ।
ਉਹ ਨਹੀਂ,
ਓ ਚੁੱਪ।
ਪੈਸੇ ਹੁਣ।
ਪੰਤਾਲੀ ਤੋਂ ਘੱਟ ਨਹੀਂ ਦੇਣੇ ਇੱਕ ਵੀ ਰੁਪਈਆ।
ਆ ਕੁੜੀ ਚੋਦਾ ਬੋਲਾ ਹੋ ਗਏ।
ਤੀਹ ਹਜ਼ਾਰ ਤੀਹ ਹਜ਼ਾਰ ਤੀਹ ਹਜ਼ਾਰ ਬੱਕੇ ਦਾ ਲੱਗਿਆ ਇਕੱਲੇ ਦਾ।
ਆ ਫੜ।
ਉਹੀ ਮਰੀ ਜਾਂਦਾ, ਕਹਿੰਦਾ ਪੰਤਾਲੀ ਹਜ਼ਾਰ ਦਾ ਲੈ ਜਾ ਵੀ, ਉਹਨੇ ਕਹਿਤਾ ਤੈਨੂੰ।
ਪੂਰੇ ਚਾਲੀ ਦੇ।
ਉਹ ਨਹੀਂ, ਚਾਲੀ ਦੇ ਨਹੀਂ ਦੇਣੇ ਹੈਗੇ,
ਪਰ ਹੁਣ ਮੈਂ ਕੀ ਕਰਾਂ ਯਾਰ, ਮੋਰਚਾ ਅੜ
ਪੰਤਾਲੀ
ਇੱਧਰ ਸੁਣ, ਇੱਧਰ ਸੁਣ,
ਗਿਆ।
ਹਜ਼ਾਰ ਦਾ ਲੈ ਲੈ ਦੇਣੇ।
ਇੱਧਰ ਸੁਣ, ਉਰੇ ਫੜਾ, ਉਰੇ ਫੜਾ, ਇੱਧਰ ਦੱਸਦਾ। ਇਕਤਾਲੀ ਦੇ ਪਾਉਣੇ ਆ। ਬੋਲ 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 ਬੋਲ
ਕਿਉਂ ਤਾਰੀ?
ਪੰਤਾਲੀ ਹਜ਼ਾਰ ਦੇ ਲੈ ਜਾ ਯਾਰ, ਤੈਨੂੰ ਜਾਇਜ਼ ਕਹਿਤਾ ਹੁਣ।
ਬੋਲ ਬੋਲ, ਦੱਸ। ਇੱਧਰ ਸੁਣ, ਇੱਧਰ ਇੱਧਰ ਨੂੰ ਮੂੰਹ ਕਰ ਇੱਕ ਮਿੰਟ।
ਉਹ ਪੰਤਾਲੀ ਹਜ਼ਾਰ ਦਾ ਕਹਿਤਾ, ਪੰਤਾਲੀ ਦੇ ਹੀ ਲੈ ਜਾ ਹੁਣ।
ਓਏ ਫੇਰ ਪੰਤਾਲੀ ਤੇ ਜਾ ਚੜਿਆ ਓਏ ਤੂੰ ਕੰਮ ਤੇ।
ਆਹੋ ਮੈਂ
ਚੱਲ ਪੰਤਾਲੀ ਕਹਿੰਦਾ ਉਹ।
ਜਾਂ ਤਰਤਾਲੀ ਹਜ਼ਾਰ ਦੇ ਹੋ ਗਏ।
ਨਹੀਂ ਨਹੀਂ, ਉਹ ਨਹੀਂ,
ਨਹੀਂ ਨਹੀਂ,
ਚੱਲ ਚੱਲ ਕੋਈ ਗੱਲ ਨੀ।
ਚੁਤਾਲੀ ਦੇ ਜਾਣੇ ਨਾ ਹੁਣ।
ਚੱਲ ਕਹਿਣ ਓਏ।
ਬਸ।
ਚਲੋ ਹੁਣ ਤੂੰ ਹੀ ਭੱਜ ਜਾਣਾ।
ਕਿਤੇ ਨਹੀਂ ਭੱਜਦਾ, ਮੈਂ ਤਾਂ ਖੜਿਆ। ਲੈ ਚੱਕ ਇੱਧਰ ਮੂੰਹ ਕਰ।
ਚੱਲ ਹੋਰ ਹੋਰ ਰਾਜੂ
ਅਰੇ ਭਾਈ ਇੱਧਰ ਮਰ ਜਾ, ਸਾਡੇ ਵਿਚਾਲੇ ਨਾ ਜੀ, ਦੋਵਾਂ ਦੇ ਝੋਟਿਆਂ ਦੀ ਭੇੜ ਦੇ।
ਉਹ ਫੜ ਲਾ ਪੈਸੇ।
ਉਹਨੇ ਫੜ ਲਿਆ ਤਾਂ ਵੀ ਕੀ ਆ।
ਲੈ ਓਏ, ਉਹ ਵਿਚਾਲੇ ਵੀਡੀਓ ਦੇ ਆ ਵੀਰੇ।
ਕੋਈ ਵੀਡੀਓ
ਬਾਈ
ਨਹੀਂ ਨਹੀਂ,
ਇਹਨੂੰ ਪਿੱਛੇ ਕਰ ਮਾੜਾ ਜਿਹਾ। ਸਹੀ ਆ ਗੱਲ।
ਚੌਵੀ ਪੱਚੀ ਛੱਬੀ ਸਤਾਈ।
ਲੈ ਬਈ ਹੋ ਗਿਆ।
ਅੱਧੇ ਬਿਆਲੀ ਪਾ ਤਰਤਾਲੀ ਨਾ, ਚੁਤਾਲੀ ਦਾ।
ਸਾਢੇ ਤਰਤਾਲੀ ਦਾ
ਤਰਤਾਲੀ ਹੋ ਗਏ ਬਾਈ, ਤਰਤਾਲੀ ਦਾ ਕਰਿਆ ਸੌਦਾ।
ਉਹ ਮੈਂ ਚੁਤਾਲੀ ਦਾ ਕਰਿਆ
ਉਹ ਨਹੀਂ ਨਹੀਂ,
ਵੀਡੀਓ ਖੜੀ ਤਿੰਨ ਉੱਤੇ,
ਤਰਤਾਲੀ ਦਾ, ਤਰਤਾਲੀ ਦਾ, ਤਰਤਾਲੀ, ਤਰਤਾਲੀ ਦਾ।
ਉਹ ਨਹੀਂ ਜਾਂ ਚੁਤਾਲੀ ਕਿਹਾ ਯਾਰ,
ਤਿੰਨ ਉੱਤੇ, ਤਿੰਨ ਉੱਤੇ, ਤਿੰਨ ਉੱਤੇ ਕਰਾਇਆ ਮੈਂ, ਤਿੰਨ ਉੱਤੇ, ਤਿੰਨ ਉੱਤੇ ਕਰਾਇਆ ਤਾਰੀ।
ਤਰਤਾਲੀ ਤਰਤਾਲੀ ਕਿਹਾ। ਉਹ ਇਹਨਾਂ ਦਾ ਤਰਤਾਲੀ ਕਿਹਾ ਕਿ ਰਾਜੂ ਨੇ ਚੁਤਾਲੀ ਦਾ ਕਿਹਾ ਨਾ, ਹਜ਼ਾਰ ਘਟਾਇਆ ਰਾਜੂ
ਉਹ ਵੀਰੇ ਤਰਤਾਲੀ ਦਾ ਹੋਇਆ ਯਾਰ, ਤਰਤਾਲੀ ਦਾ। ਨਾ ਨਾ, ਤਿੰਨ ਉੱਤੇ
ਉਹ ਚਲੋ, ਇਹ ਤਾਂ ਕਹਿੰਦਾ ਸੁਣ ਤੇ ਲੈ।
ਇਹ।
ਵੀਡੀਓ ਚ ਬਣਾ।
ਉਹ ਨਹੀਂ ਨਹੀਂ,
ਵਿਚਾਲੇ ਕੀਤਾ ਨਾ, ਵਿਚਾਲੇ ਕੀਤਾ।
ਤਿੰਨ ਉੱਤੇ ਹਾਂ, ਤਿੰਨ ਉੱਤੇ।
ਵਿਚਾਲੇ ਕਿੱਥੇ ਯਾਰ? ਉਹ ਚੁਤਾਲੀ ਹਜ਼ਾਰ ਕਿਹਾ ਯਾਰ ਤੈਨੂੰ ਵੀ ਕੀ ਆ।
ਨਾ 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 ਨਾ, ਤੇਰੀ ਮਰਜ਼ੀ ਹੈ ਛੋਟੇ ਵੀਰ, ਨਾ ਦੇ, ਨਾ ਦੇ, ਕੋਈ ਧੱਕਾ ਨਹੀਂ ਹੈਗਾ।
ਇਹ ਚ ਛੋੜ ਕਰ ਦੇ।
ਉਹ ਯਾਰ ਚੁਤਾਲੀ ਹਜ਼ਾਰ ਦੇ ਦਾ ਕਿਹਾ ਰਾਜੂ, ਹੀ ਮਰੀ ਜਾਂਦਾ।
ਛੋਟੇ ਭਾਈ ਅਸੀਂ ਤਿੰਨ ਉੱਤੇ ਚਾਲੀ ਦੇ ਕਰਾਏ।
ਆ ਲੈ ਜਾ, ਚੱਲ ਛੋੜ ਹੋ ਗਈ ਯਾਰ, ਛੋੜ ਹੋ ਗਈ, ਛੋੜ ਹੋ ਗਈ, ਛੋੜ ਹੋ ਗਈ, ਚਲੋ।
ਓਏ ਇਹਨਾਂ ਦੀ ਛੋਟ ਹੋ ਗਈ, ਮਰਦਾ
ਨਹੀਂ, ਉਹ ਤਾਂ ਚੁਤਾਲੀ ਹਜ਼ਾਰ ਦਾ ਕਿਹਾ, ਦੁਬਾਰਾ ਫੇਰ ਉੱਤੇ ਹਜ਼ਾਰ ਘਟਾ।
ਚਲੋ ਲੈ।
ਦੱਬ ਕੇ ਚੱਲਦਾ।
ਹੱਥ ਵੰਨ ਕਰਦਾ ਬੇਟੀ ਨੂੰ ਆਖੇ ਲੱਗ ਜਾ ਮੇਰੀਆਂ ਮਲ ਲੈ ਪੁੱਤ ਦਿਆ ਮੇਰੀਆਂ। ਮਲ ਮੇਰੀਆਂ ਫਿਰ ਰੋਵੇਂਗਾ ਭਗਤ ਜਤਾਰ ਵੇ ਆ ਮਾਲਕਾ ਰੋਵੇਂਗਾ ਭਗਤ ਜਤਾਰ।
ਸਤਿ ਸ੍ਰੀ ਅਕਾਲ ਬਾਈ ਚੈਨਲ ਵਾਲੇ ਸਾਰੇ ਵੀਰਾਂ ਨੂੰ, ਦੇਖਣ ਵਾਲਿਆਂ ਨੂੰ ਵੀ ਧੰਨਵਾਦ ਵੀਰੇ।
ਹਾਂਜੀ।
ਠੀਕ ਆ, ਬੱਕਰੀਆਂ ਦੇਖ ਲਓ ਬਾਈ, ਬੀਟਲ ਨੇ ਤੁਹਾਡੇ ਸਾਹਮਣੇ ਨੇ, ਜੈ ਜੀ ਹੈਗੀਆਂ ਨੇ। ਠੀਕ ਆ,
ਕਿੰਨੇ ਕਿੰਨੇ ਮੁੱਲ ਵਾਲੀਆਂ ਨੇ ਬਾਈ ਇਹ?
ਮੁੱਲ ਤਾਂ ਵੀਰੇ ਆਇਆ ਯਾਰ, ਗੱਲ ਸੁਣ ਲੈ, ਜਿਹੇ ਜੀ ਅਗਲਾ ਚੰਗੀ ਬੱਕਰੀ ਲਊ ਉਹੋ ਜਿਹਾ ਰੇਟ ਆ ਵੀਰੇ। ਠੀਕ ਆ, ਹਾਂ, ਜਿਹੇ ਜੀ ਹੁਣ ਮਾੜੀ ਫੜੂ ਉਹੋ ਜਿਹਾ ਰੇਟ ਮਾੜਾ ਗਾ।
ਅੱਛਾ, ਉਹ ਜਿਹਾ ਰੇਟ ਆ, ਠੀਕ ਆ। ਉਹ ਜਿਹਾ ਰੇਟ ਆ, ਠੀਕ ਹੈ।
ਠੀਕ ਆ। ਨਹੀਂ ਜੇ ਅਗਲਾ ਉਹੀ ਹੁਣ ਚੰਗੀ ਆ ਕੇ ਫੜੂ ਸਾਰੀਆਂ ਚੋਂ, ਫਿਰ ਚੰਗੀ ਰੇਟ ਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਠੀਕ ਆ, ਨਹੀਂ ਗੱਲ ਤਾਂ ਇਹ ਆ।
ਹਾਂ ਠੀਕ ਹੈ। ਲੈ ਵੀ ਦੇਖੋ ਬੱਕਰੀਆਂ।
ਬਾਕੀ ਤੁਹਾਡੇ ਸਾਹਮਣੇ ਨੇ, ਦੇਖ ਲਓ ਬੱਕਰੀਆਂ ਵੀਰੇ।
ਹੂੰ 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 ਹਾਂਜੀ।
ਠੀਕ ਆ, ਬੀਟਲ ਚ ਬੱਕਰੀਆਂ ਨੇ ਪਿਓਰ ਬੱਕਰੀਆਂ ਨੇ।
ਅੱਛਾ,
ਇੱਧਰ ਥੱਲੇ ਆ, ਉਹਨਾਂ ਥੱਲੇ ਅੰਦਰ ਆ ਜਾਓ
ਲੈ ਬਾਈ ਹੋਣੀ ਹੁਣ ਹੋਰ ਦਿਖਾਉਣਗੇ ਬੱਕਰੀਆਂ ਆਪਾਂ ਨੂੰ।
ਲਓ ਬਾਈ,
ਲਓ ਜੀ, ਸਾਰਿਆਂ ਨੂੰ ਟੌਪ ਦੀ ਕਿਹੜੀ ਇਹਨਾਂ ਚੋਂ?
ਆ ਦੇ ਬਾਈ,
ਆਹ ਟੌਪ ਹੀ ਨੇ ਸਾਰੇ।
ਸਾਰੇ ਇੱਕੋ ਟੌਪ ਨੇ ਬਾਈ।
ਠੀਕ ਆ, ਠੀਕ ਹੈ। ਲੈ ਵੀ ਦੇਖੋ
ਹਾਂ, ਇਹ ਵੀਰੇ ਆਏ ਅੱਠ ਦੰਦ ਆ, ਠੀਕ ਆ, ਦੂਜੇ ਸੂਏ ਆ, ਸਾਢੇ ਬਿਆਲੀ ਇੰਚ ਹਾਈਟ ਆ।
ਸੀਪ ਬਾਈ ਦੀਆਂ ਬੱਕਰੀਆਂ ਨੇ। ਅੱਛਾ, ਠੀਕ ਆ, ਠੀਕ ਹੈ,
ਠੀਕ ਆ, ਸਾਢੇ ਬਿਆਲੀ।
ਠੀਕ ਹੈ ਬਾਈ।
ਹਾਂ, ਇਹ ਬਾਈ ਨਸਲਾਂ ਦਾ ਪਤਾ ਲੱਗਦਾ ਹੁੰਦਾ।
ਹਾਂ।
ਦਿਖਾ ਬਾਈ ਆਪਣੇ
ਠੀਕ ਆ, ਦੇਖ ਆ ਪੱਠ, ਦੋ ਦੰਦ ਪੱਠ ਆ, ਸਾਲ ਦੀ ਪੱਠ ਆ, ਦੇਖ ਕੰਨ,
ਅੱਛਾ, ਠੀਕ
ਸਰਿਆ ਕੰਮ। ਚਾਹ ਪਾਣੀ ਪੀਣਾ ਆਇਓ।
ਦੇਖ ਕੰਨ।
ਠੀਕ ਹੈ, ਠੀਕ ਹੈ,
ਠੀਕ ਆ, ਆ ਚੀਜ਼ ਹੁੰਦੀ ਆ ਭਰਾਵਾ।
ਹੋਰ ਫਿਰ ਮਾਮੇ ਦੇ ਮੁੰਡਿਆ ਚਾਹ ਨਹੀਂ ਆਉਂਦੇ ਆ ਜਿੱਦਾਂ ਅਸੀਂ ਤਾਂ ਫਿਰ ਅੱਜ ਨਹਾ ਕੇ ਹਟੇ ਆ।
ਜਾਣ
ਨਹੀਂ
ਲੈ ਦੇਖ ਪੱਠ, ਛੇ ਦੰਦ ਪੱਠ ਆ, ਤੂੰ ਸਹੀ ਆ।
ਠੀਕ ਹੈ ਬਾਈ।
ਦੇਖੋ ਬਾਈ, ਚਾਲੀ ਹਾਈਟ ਆ ਬਾਈ।
ਅੱਛਾ, ਚਾਲੀ ਜੀ।
ਹਾਂ, ਚਾਲੀ ਪਲੱਸ।
ਠੀਕ ਹੈ ਬਾਈ,
ਬਾਕੀ ਆਹ ਦੇਖੋ ਬਰੀਡਰ ਬੱਚਾ, ਦੇਖ ਦੋ ਦੰਦ ਬੱਚਾ ਬਾਈ,
ਠੀਕ ਹੈ।
ਦੋ ਦੰਦ ਬੱਚਾ ਦੇਖੋ ਸਾਲ ਦਾ।
ਦਿਖਾ ਬਾਈ। ਆਹ ਦੇਖ ਬਾਈ, ਕਿਆ ਬਾਤ ਆ,
ਦੇਖ
ਲੈ ਬਾਈ,
ਨਹੀਂ ਰੀਸਾਂ ਹੋਣੀਆਂ। ਦੇਖ ਬਾਈ, ਠੀਕ ਆ ਗੱਲ।
ਠੀਕ ਆ, ਠੀਕ ਆ ਪੂਰੀ ਬਾਈ ਐਨ।
ਇਹ ਆਪਣੀਆਂ ਨੇ ਬੱਕਰੀਆਂ ਬਾਈ।
ਬੱਚਾ ਬਾਈ, ਮੱਥਾ ਦੇਖੋ ਚੀਜ਼ ਦੇਖ, ਝਾਲਰ ਦੇਖ।
ਹਾਂਜੀ,
ਠੀਕ ਆ, ਆਹ ਚੀਜ਼ਾਂ ਹੁੰਦੀਆਂ ਨੇ ਭਰਾਵਾ ਦੇਖਣ ਨੂੰ।
ਹਾਂ
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ? ਨਹੀਂ ਐਵੇਂ ਮੱਚਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਠੀਕ ਆ, ਜੇ ਮੱਚਣਾ ਤਾਂ ਮੱਚੀ ਜਿੰਨਾ ਮਰਜੀ ਜਾਓ,
ਹਾਂ, ਸਹੀ ਸਹੀ ਹੈ। ਹਾਂ ਹਾਂ
ਹਾਂ, ਰੀਸ ਕਰੋ।
ਰੀਸ ਕਰੋ। ਠੀਕ ਆ, ਇਹ ਰੂੜੀਆਂ ਤੇ ਚੜ ਕੇ ਟੋਬਿਆਂ ਤੇ ਚੜ ਕੇ ਨਹੀਂ ਕਾਮਯਾਬ ਹੁੰਦੀਆਂ।
ਹਾਂ ਹਾਂ, ਠੀਕ ਹੈ, ਠੀਕ।
ਮੱਚੋ ਨਾ, ਰੀਸ ਕਰੋ। ਠੀਕ ਆ, ਜੇ ਕਹੇ ਅਗਲਾ ਵੀ ਮੈਂ ਪਾਲੀ ਵੀਹ ਤੀਹ ਰੱਖ ਲੀਆਂ, ਮੈਂ ਪਹਿਲਾਂ ਪਾਲੀ ਚਾਰੂਗਾ,
ਬਿਲਕੁਲ ਸਹੀ ਗੱਲ ਹੈ।
ਹਾਂ
ਪਾਲੀ ਨਹੀਂ, ਸਾਰਾ ਟੱਬਰ ਫਿਰਨਾ ਪੈਂਦਾ।
ਫੇਰ ਫੇਰ ਭੁੱਲ ਜਾਓ, ਫੇਰ ਭੁੱਲ ਜਾਓ, ਫੇਰ ਨਹੀਂ ਪਲਦੀਆਂ
ਹਾਂ, ਸਹੀ ਹੈ,
ਸਮਝਿਆ ਗੱਲ?
ਇਹ।
ਲਾ ਪਰਿਵਾਰ ਤੋਂ, ਲਾ ਜਵਾਕਾਂ ਤੋਂ ਸਾਰਾ ਟੱਬਰ ਇਹਨਾਂ ਤੇ ਤੁਲਿਆ ਖੜਾ।
ਸਹੀ ਹੈ, ਸਹੀ ਹੈ, ਸਹੀ ਹੈ ਬਾਈ।
ਮੱਚਣ ਦਾ ਕੋਈ ਫਾਇਦਾ ਨਹੀਂ।
ਹਾਂ,
ਠੀਕ ਆ, ਇਹਨਾਂ ਦੇ ਬਣਾਓ, ਇਹਨਾਂ ਦੀ ਨਸਲ ਤਿਆਰ ਕਰੋ, ਮੱਚੋ ਨਾ।
ਠੀਕ,
ਦਿਖਾ ਇਹਨੂੰ ਕੰਨ ਛੱਡ ਕੇ ਦੂਏ ਲੋਟ।
ਠੀਕ ਆ, ਘਰ ਖਵਾਉਣਾ ਪੈਂਦਾ ਫਿਰ ਬਣਦੀਆਂ ਨੇ ਚੀਜ਼ਾਂ ਇਹ। ਜੇ ਅਗਲਾ ਕਹੇ ਵੀ ਖਾਨੀ ਸਾਲਾ ਉਹੀ ਫਿਰਦਾ ਹੈਗਾ, ਉਹੀ ਨਹੀਂ ਫਿਰਿਆ ਜਾਂਦਾ।
ਨਹੀਂ ਫਿਰ ਜਾਂਦਾ ਫੱਗੀਰੀ ਆ ਬਾਈ।
ਠੀਕ ਆ, ਇਹ ਘਰ ਖਵਾਉਣਾ ਪੈਂਦਾ। ਲਾ ਛੋਟੇ ਜਵਾਕਾਂ ਤੋਂ ਵੱਡੇ ਜਵਾਕਾਂ ਤੱਕ ਇਹਨਾਂ ਦਾ ਮਾਣ ਕਰਦੇ ਆ, ਤਾਂ ਇਹਨਾਂ ਦੇ ਬਣਦੀਆਂ ਨੇ ਇਹ
ਸਹੀ ਹੈ।
ਤਾਂ ਬਈ ਬਣ ਗਏ ਬਾਈ।
ਚੀਜ਼ਾਂ। ਜੇ ਅਗਲਾ ਕਹੇ ਵੀ ਟੋਬਿਆਂ ਤੇ ਚੜ ਕੇ ਮੱਚ ਕੇ ਮੱਚ ਕੇ ਨਹੀਂ ਪਸ਼ੂ ਬਣਦੇ ਹੁੰਦੇ, ਰੀਸ ਕਰੋ ਫਿਰ ਪਸ਼ੂ ਬਣਨਗੇ।
ਹੂੰ,
ਹੱਸ ਕੇ ਐਨ ਮਾਲਕ ਤੋਂ ਡਰੋ।
ਹਾਂ, ਖੁਸ਼ ਰਹੋ।
ਠੀਕ ਆ, ਜੇ ਮਾਲਕ
ਹਾਂ ਜੀ,
ਜਾਂ ਕੋਈ ਬੰਦਾ ਆਇਆ ਉਹਨੂੰ ਚਾਹ ਪਾਣੀ ਪਿਲਾਓ ਟਾਈਮ
ਨੂੰ ਕਹਾਂਗੇ ਨਾ, ਮਾਲਕ ਆਪੇ ਦਊ ਵੀਰੇ।
ਹਾਂ, ਸਹੀ ਹੈ,
ਤੇ।
ਜਿਹੋ ਜਿਹਾ ਸ਼ੌਂਕ ਪੂਰਾ ਕਰਾਂਗੇ, ਰੂਹ ਲਾਵਾਂਗੇ ਪਸ਼ੂਆਂ ਤੇ ਤਾਂ ਪਸ਼ੂ ਬਣਨਗੇ।
ਸਹੀ ਹੈ, ਸਹੀ ਹੈ। ਹਾਂਜੀ। ਹੂੰ
ਇਹ ਲੱਖੋ,
ਮੱਚ ਕੇ ਪਸ਼ੂ ਨਹੀਂ ਵੀਰੇ ਬਣਦੇ। ਜੇ ਅਗਲਾ ਕਹੇ ਨਾ ਵੀ ਹਾਂ ਇੱਥੇ ਟੋਬਿਆਂ ਤੇ ਚੜ ਕੇ ਬੱਕਰੀਆਂ ਬਣ ਜਾਣੀਆਂ, ਟੋਬਿਆਂ ਤੇ ਚੜ ਕੇ ਬੱਕਰੀਆਂ ਨਹੀਂ ਬਣਦੀਆਂ। ਇਹ ਘਰ ਖਵਾਉਣਾ ਪੈਂਦਾ ਵੀਰੇ, ਫੇਰ ਇਹ ਚੀਜ਼ ਮਿਲਦੀ ਆ, ਐ ਨਹੀਂ ਮਿਲਦੀਆਂ ਹੈਗੀਆਂ।
ਹੂੰ
ਐਵੇਂ ਗੱਲ ਆ। ਮੈਂ ਆਪਾਂ ਤਾਂ ਇਹ ਕਹਿੰਦੇ ਆ ਕਿ ਹੁਣ ਤੂੰ ਇਹ ਕੋਈ ਵੀ ਆ ਭਰਾ ਮੇਰੇ, ਇੰਨੇ ਭਰਾ ਖੜੇ ਨੇ, ਸਾਰੇ ਬੱਕਰੀਆਂ ਵਾਲੇ ਆਪਦੀ ਮਿਹਨਤ ਕਰਦੇ ਨੇ, ਬਾਹ ਲਾਉਂਦੇ ਨੇ।
ਹੂੰ ਹੂੰ
ਠੀਕ ਆ, ਇਹਨਾਂ ਤੇ ਮਿਹਨਤ ਕਰਨੀ ਬਹੁਤ ਔਖੀ ਆ ਵੀਰੇ। ਅਗਲਾ ਕਹਿ ਦਿੰਦਾ ਘਰ ਖਵਾਉਣਾ ਬਹੁਤ ਔਖਾ ਇਹਨਾਂ ਨੂੰ।
ਹੂੰ
ਠੀਕ ਆ, ਐ ਤਾਂ ਹੁਣ ਇੱਥੇ ਹਰੇਕ ਲਈ ਫਿਰਦਾ ਬੱਕਰੀਆਂ ਵਾਲਾ, ਕਹਿੰਦਾ ਭੇਡਾਂ ਵੀ ਫਿਰਦੀਆਂ ਨੇ, ਅਗਲਾ ਕਹਿੰਦਾ ਚਾਰ ਦਿਆਂ, ਉਹ ਗੱਲ ਨਹੀਂ ਹੁੰਦੀ, ਘਰ ਖਵਾਉਣਾ ਪੈਂਦਾ ਫੇਰ ਬਣਦੀਆਂ ਨੇ।
ਹਾਂ,
ਠੀਕ ਆ, ਕੋਈ ਵੀ ਆ ਹੁਣ ਆਪਣਾ ਬੱਚਾ ਲਾ ਲਓ, ਜੇ ਬੱਚੇ ਨੂੰ ਖੁਰਾਕ ਦੇਵਾਂਗੇ ਤਾਂ ਹੀ ਵੱਡਾ ਹੋਊਗਾ, ਉਹੀ ਹੋ
ਹੂੰ
ਜੇ ਉਹਨੂੰ ਪੁੱਛਾਂਗੇ ਨਹੀਂ ਫਿਰ ਕੀ ਬਣੂਗਾ ਯਾਰ।
ਜਾਊਗਾ। ਠੀਕ ਆ, ਨਹੀਂ ਫੇਰ ਨਹੀਂ ਵੀਰੇ ਕੁਛ ਮਿਲਦਾ ਹੈਗਾ।
ਹੂੰ,
ਇਹਨਾਂ ਨੂੰ ਖੁਰਾਕ ਖਵਾਉਣੀ ਪੈਂਦੀ ਆ, ਘਰ ਖਵਾਉਣਾ ਪੈਂਦਾ। ਠੀਕ ਆ, ਸਾਰੇ ਟੱਬਰ ਨੂੰ ਮਿਹਨਤ ਕਰਨੀ ਪੈਂਦੀ ਆ, ਮੱਚਣ ਦਾ ਕੋਈ ਫਾਇਦਾ ਨਹੀਂ।
ਹਾਂ,
ਠੀਕ ਆ, ਮੱਚੋ ਨਾ, ਰੀਸ ਕਰੋ।
ਰੀਸ ਕਰੋ।
ਠੀਕ ਆ, ਐਵੇਂ ਮੱਚਣ ਦਾ ਤਾਂ ਕੋਈ
ਠੀਕ ਆ ਗੱਲ ਬਾਈ।
ਠੀਕ ਹੈ, ਠੀਕ ਹੈ।
ਫਾਇਦਾ ਨਹੀਂ ਹੈਗਾ। ਇੱਥੇ ਅਗਲਾ ਕਹੇ ਵੀ ਹਾਂ ਪਾਲੀ ਚਾਰ ਕੇ ਜਾਂ ਕੋਈ ਵੀ ਆ ਵੀਰੇ ਵੀ ਹਾਂ ਵੀ ਮੈਨੂੰ ਮਿਹਨਤ ਦੇ ਦੇਣਗੀਆਂ ਮੁੱਲ, ਇਹ ਨਹੀਂ ਦਿੰਦੀਆਂ।
ਇਹ ਲੱਖੋ,
ਇਹ ਤਾਂ ਐਂ ਕਹਿੰਦੇ ਨੇ ਤੂੰ ਇਧਰੋਂ ਆ, ਸਾਡੇ ਕਿੰਨੀ ਆ, ਫੇਰ ਲੈ ਲਈ ਜਿਹੜਾ ਕੁਛ ਮਰਜ਼ੀ ਲੈ ਲਈ ਇਹਨਾਂ ਚ, ਉਹੀ ਕੁਛ ਹਾਜ਼ਰ ਆ ਇਹਨਾਂ ਚ।
ਅਸੀਂ ਤਾਂ ਭੁੱਖੇ ਚਾਹੇ ਵੀ ਰਹਿ ਜਨੇ ਆ ਬਾਈ,
ਹੂੰ
ਠੀਕ ਆ, ਨਹੀਂ
ਭੁੱਖੇ ਚਾਹੇ ਸਵੇਰ ਤੋਂ ਲੈ ਕੇ ਆਥਣ ਤੱਕ।
ਹਾਂ, ਹੁਣ ਆਹ ਦੇਖ ਲੈ ਬੱਚੇ ਨੇ ਭੋਰਾ ਭੋਰਾ ਬੱਚੇ ਵੀ ਇਹਨਾਂ ਤੇ ਤੁਲ ਕੇ ਫੜਦੇ ਨੇ।
ਹੂੰ ਹੂੰ, ਸਹੀ ਹੈ ਬਾਈ।
ਠੀਕ ਆ, ਨਹੀਂ ਕਿਹੜਾ ਬੱਚਾ ਅੱਜ ਕੱਲ ਭੋਰਾ ਭਾਰ ਵਾਲਾ ਰਜਾਈਆਂ ਚੋਂ ਨਹੀਂ ਉੱਠਦਾ ਹੈਗਾ।
ਹੂੰ,
ਆਏ ਆ ਨਾ, ਜੇ ਆਪਾਂ ਇਹਨਾਂ ਦਾ ਢਿੱਡ ਭਰਾਂਗੇ ਨਾ,
ਠੀਕ ਆ, ਨਹੀਂ ਤਾਂ
ਹਾਂ ਹਾਂ,
ਫੇਰ ਇਹ ਪਰਿਵਾਰ ਦਾ ਭਰਦੀਆਂ ਨੇ।
ਰੱਬ ਆਪਣਾ ਭਰੂ। ਨੀਤ ਸਿੱਧੀ ਚਾਹੀਦੀ ਆ, ਮਾਲਕ ਘਾਟਾ ਨਹੀਂ ਛੱਡਦਾ ਵੀਰੇ ਕਿਸੇ ਨੂੰ।
ਆਪਣੀ ਨੀਤ ਦਾ ਬਿੰਗੀ ਹੋ ਗਈ,
ਸਹੀ ਹੈ ਬਾਈ।
ਸਮਝਿਆ ਗੱਲ? ਤੇਰੀ ਨੀਤ ਦਾ
ਫਾਇਦਾ ਕੀ ਆ।
ਹੂੰ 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 ਹੂੰ,
ਰੂਹ ਤਾਂ ਤੇਰੀ ਵਿੰਗੀ ਆ, ਲੱਗਦਾ ਤੂੰ ਲੈਂਦਾ ਤਾਂ ਲੋਕਾਂ ਦੇ ਪਸ਼ੂਆਂ ਤੇ ਹੰਕਾਂ ਵੀ ਸਾਲੇ ਕੋਲੇ ਤੇ ਕੋਲੇ ਆਈਆਂ ਨੇ ਆਈਆਂ ਨੇ, ਐ ਨਹੀਂ ਬਣਦੀਆਂ।
<laughs>
ਉਹ ਮਾਲਕ ਤੋਂ ਡਰੋ ਵੀਰੇ, ਮਾਲਕ ਤੋਂ ਆਪੇ ਦਊ ਉਹ।
ਸਹੀ ਹੈ।
ਠੀਕ ਆ, ਜੇ ਉਹਤੇ ਭਰੋਸਾ ਤੈਨੂੰ ਸਾਰਾ ਕੁਝ ਮਿਲੂ।
ਹੂੰ,
ਠੀਕ ਆ, ਜੇ ਉਹਤੇ ਵਿਸ਼ਵਾਸ ਹੀ ਨਹੀਂ ਵੀਰੇ, ਫੇਰ ਨਹੀਂ ਤੈਨੂੰ ਕੁਝ ਮਿਲਦਾ, ਜਿੱਥੇ ਮਰਜ਼ੀ ਭੱਜ ਲੱਭਦਾ।
ਠੀਕ ਹੈ।
ਠੀਕ ਆ, ਨਹੀਂ ਚੱਕਰ ਇਹ ਗੱਲ ਦਾ ਭਰਾਵੋ,
ਦੇਖ ਲੈ ਭਾਈ।
ਹਾਂ ਜੀ, ਓਕੇ ਹੈ,
ਕਰ ਲਓ ਟਰਾਈ ਐ।
ਓਕੇ ਵੀਰ ਜੀ।
ਓਕੇ ਜੀ, ਓਕੇ ਐਨ। ਹਾਂਜੀ, ਅੱਜ ਦੀ ਵੀਡੀਓ ਦਾ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।